ਰੋਜ਼ਾਨਾ ਕੰਮ ਆਉਣ ਵਾਲੇ ਬਜ਼ੁਰਗਾਂ ਦੇ ਘਰੇਲੂ ਨੁਸਖੇ। ਕੋਈ ਵੀ ਬਿਮਾਰੀ ਹੋਵੇ, ਉਸ ਦੇ ਲਈ ਸਭ ਤੋਂ ਬਿਹਤਰ ਘਰੇਲੂ ਨੁਸਖੇ ਹੀ ਹੁੰਦੇ ਹਨ। ਚਾਹੇ ਕਿਤੇ ਦਰਦ ਹੋਵੇ ਜਾਂ ਫਿਰ ਹਾਈ ਬੀਪੀ ਦੀ ਸਮੱਸਿਆ ਹੋਵੇ, ਘਰ ਦੀ ਰਸੋਈ ਵਿੱਚ ਰੱਖੇ ਮਸਾਲੇ ਹਰ ਸਮੇਂ ਕੰਮ ਆ ਜਾਂਦੇ ਹਨ। ਅੱਜ ਕੱਲ੍ਹ ਬਹੁਤ ਹੀ ਘੱਟ ਲੋਕ ਹਨ ਜੋ ਘਰੇਲੂ ਨੁਸਖੇ ਅਜ਼ਮਾਉਂਦੇ ਹਨ, ਪਰ ਦੋਸਤੋ, ਜੇਕਰ ਪੁਰਾਣੇ ਜ਼ਮਾਨੇ ਦੀ ਗੱਲ ਕੀਤੀ ਜਾਵੇ ਤਾਂ ਸਾਡੀਆਂ ਨਾਨੀਆਂ ਦਾਦੀਆਂ ਇਹਨਾਂ ਦੇ ਭਰੋਸੇ ਆਪਣੀ ਪੂਰੀ ਜ਼ਿੰਦਗੀ ਕੱਟ ਲੈਂਦੀਆਂ ਸਨ। ਤਾਂ ਦੋਸਤੋ, ਅੱਜ ਅਸੀਂ ਲੈ ਕੇ ਆਏ ਹਾਂ ਕੁਝ ਘਰੇਲੂ ਨੁਸਖੇ। ਉਮੀਦ ਹੈ ਕਿ ਤੁਹਾਡੇ ਲਈ ਇਹ ਜ਼ਰੂਰ ਫਾਇਦੇਮੰਦ ਹੋਣਗੇ। ਨੰਬਰ 1, ਜੇਕਰ ਤੁਸੀਂ ਮੂੰਹ ਦੀ ਬਦਬੂ ਤੋਂ ਪਰੇਸ਼ਾਨ ਹੋ ਤਾਂ ਦਾਲਚੀਨੀ ਦਾ ਇੱਕ ਛੋਟਾ ਜਿਹਾ ਟੁਕੜਾ ਮੂੰਹ ਵਿੱਚ ਰੱਖੋ ਅਤੇ ਮੂੰਹ ਦੀ ਬਦਬੂ ਦੂਰ ਹੋ ਜਾਂਦੀ ਹੈ। ਨੰਬਰ 2, ਜੇਕਰ ਤੁਹਾਡੇ ਨੱਕ ਵਿੱਚੋਂ ਪਾਣੀ ਨਿਕਲਦਾ ਹੈ ਤਾਂ ਸਫੈਦੇ ਦਾ ਤੇਲ ਰੁਮਾਲ ਵਿੱਚ ਪਾ ਕੇ ਸੁੰਘੋ, ਆਰਾਮ ਮਿਲੇਗਾ। ਨੰਬਰ 3, ਨਹਾਉਣ ਤੋਂ ਪਹਿਲਾਂ ਰੋਜ਼ਾਨਾ ਸਿਰ ਵਿੱਚ ਪਿਆਜ਼ ਦਾ ਪੇਸਟ ਲਗਾਓ, ਇਸ ਨਾਲ ਚਿੱਟੇ ਵਾਲ ਕਾਲੇ ਹੋਣ ਲੱਗਣਗੇ। ਨੰਬਰ 4, ਗਲੇ ਵਿੱਚ ਖਾਰਿਸ਼ ਹੋਣ ਤੇ ਸਵੇਰੇ ਸਵੇਰੇ ਸੌਂਫ ਚਬਾਉਣ ਨਾਲ ਬੰਦ ਗਲਾ ਖੁੱਲ੍ਹ ਜਾਂਦਾ ਹੈ। ਨੰਬਰ 5, ਸਵੇਰੇ ਭੁੱਖੇ ਢਿੱਡ 3-4 ਅਖਰੋਟ ਦੀਆਂ ਗਿਰੀਆਂ ਕੁਝ ਦਿਨ ਖਾਣ ਨਾਲ ਗੋਡਿਆਂ ਦਾ ਦਰਦ ਖਤਮ ਹੋ ਜਾਂਦਾ ਹੈ। ਨੰਬਰ 6, ਤਾਜ਼ਾ ਹਰਾ ਧਨੀਆ ਮਸਲ ਕੇ ਸੁੰਘਣ ਨਾਲ ਛਿੱਕਾਂ ਆਉਣੀਆਂ ਬੰਦ ਹੋ ਜਾਂਦੀਆਂ ਹਨ। ਨੰਬਰ 7, ਚਾਹ ਪੱਤੀ ਦੇ ਉਬਲੇ ਪਾਣੀ ਨਾਲ ਵਾਲ ਧੋਣ ਨਾਲ ਵਾਲ ਡਿੱਗਣੇ ਬੰਦ ਹੋ ਜਾਂਦੇ ਹਨ। ਨੰਬਰ 8, ਮੱਖਣ ਵਿੱਚ ਥੋੜ੍ਹਾ ਜਿਹਾ ਕੇਸਰ ਮਿਲਾ ਕੇ ਰੋਜ਼ਾਨਾ ਲਗਾਉਣ ਨਾਲ ਕਾਲੇ ਬੁੱਲ੍ਹ ਵੀ ਗੁਲਾਬੀ ਹੋਣ ਲੱਗਦੇ ਹਨ। ਨੰਬਰ 9, ਬੈਂਗਨ ਦੇ ਭੜਥੇ 'ਚ ਸ਼ਹਿਦ ਮਿਲਾ ਕੇ ਖਾਣ ਨਾਲ ਅਨਿੰਦਰਾ ਰੋਗ ਦਾ ਨਾਸ਼ ਹੁੰਦਾ ਹੈ। ਇਸ ਤਰ੍ਹਾਂ ਸ਼ਾਮ ਨੂੰ ਖਾਣੇ ਵਿੱਚ ਭੜਥਾ ਬਣਾਉਂਦੇ ਸਮੇਂ ਕਰੋ। ਨੰਬਰ 10, ਪਤਲੀ ਲੱਸੀ ਵਿੱਚ ਚੁਟਕੀ ਭਰ ਸੋਡਾ ਪਾ ਕੇ ਪੀਣ ਨਾਲ ਪਿਸ਼ਾਬ ਦੀ ਜਲਨ ਦੂਰ ਹੁੰਦੀ ਹੈ। ਨੰਬਰ 11, ਤੇਜ਼ ਸਿਰ ਦਰਦ ਤੋਂ ਛੁਟਕਾਰਾ ਪਾਉਣ ਲਈ ਸੇਬ ਨੂੰ ਛਿੱਲ ਕੇ ਬਰੀਕ ਕੱਟੋ, ਉਸ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਸਵੇਰੇ ਖਾਲੀ ਪੇਟ ਖਾਓ। ਨੰਬਰ 12, ਮਾਸਿਕ ਧਰਮ ਦੇ ਦਰਦ ਤੋਂ ਛੁਟਕਾਰਾ ਪਾਉਣ ਲਈ ਠੰਡੇ ਪਾਣੀ 'ਚ 2-3 ਨਿੰਬੂ ਨਿਚੋੜ ਕੇ ਪੀਓ। ਨੰਬਰ 13, ਸਰੀਰ ਦਾ ਕੋਈ ਵੀ ਹਿੱਸਾ ਸੜ ਗਿਆ ਹੋਵੇ ਜਾਂ ਫਿਰ ਤੇਜ਼ ਧੁੱਪ ਨਾਲ ਚਮੜੀ ਝੁਲਸ ਗਈ ਹੋਵੇ, ਚਮੜੀ ਤੇ ਝੁਰੀਆਂ ਹੋਣ ਜਾਂ ਕੋਈ ਚਮੜੀ ਰੋਗ ਹੋਵੇ ਤਾਂ ਕੱਚੇ ਆਲੂ ਦਾ ਰਸ ਕੱਢ ਕੇ ਲਗਾਉਣ ਨਾਲ ਫਾਇਦਾ ਹੁੰਦਾ ਹੈ।
ਨੰਬਰ 14, ਪਿਆਜ਼ ਦਾ ਰਸ ਲਗਾਉਣ ਨਾਲ ਮੌਕਿਆਂ ਦੇ ਛੋਟੇ-ਛੋਟੇ ਟੁਕੜੇ ਹੋ ਕੇ ਜੜ੍ਹ ਤੋਂ ਡਿੱਗ ਜਾਂਦੇ ਹਨ। ਨੰਬਰ 15, ਪਿਆਜ਼ ਦੇ ਰਸ 'ਚ ਨਿੰਬੂ ਦਾ ਰਸ ਮਿਲਾ ਕੇ ਪੀਣ ਨਾਲ ਉਲਟੀ ਆਉਣੀ ਬੰਦ ਹੋ ਜਾਂਦੀ ਹੈ। ਨੰਬਰ 16, ਗੈਸ ਦੀ ਤਕਲੀਫ ਤੋਂ ਰਾਹਤ ਪਾਉਣ ਲਈ ਲਸਣ ਦੀਆਂ 2 ਕਲੀਆਂ ਛਿੱਲ ਕੇ 2 ਚਮਚੇ ਦੇਸੀ ਘਿਓ ਦੇ ਨਾਲ ਚਬਾ ਕੇ ਖਾਓ, ਤੁਰੰਤ ਆਰਾਮ ਮਿਲੇਗਾ। ਨੰਬਰ 17, ਮਸਾਲੇਦਾਰ ਖਾਣਾ ਤੁਹਾਡੀ ਬੰਦ ਨੱਕ ਨੂੰ ਉਸੇ ਵੇਲੇ ਹੀ ਖੋਲ੍ਹ ਦੇਵੇਗਾ। ਨੰਬਰ 18, ਸੰਤਰੇ ਦੇ ਰਸ ਵਿੱਚ ਥੋੜ੍ਹਾ ਜਿਹਾ ਸ਼ਹਿਦ ਮਿਲਾ ਕੇ ਦਿਨ ਵਿੱਚ 3 ਵਾਰ ਇੱਕ ਇੱਕ ਕੱਪ ਪੀਣ ਨਾਲ ਦਸਤ ਦੀ ਸ਼ਿਕਾਇਤ ਦੂਰ ਹੋ ਜਾਂਦੀ ਹੈ। ਨੰਬਰ 19, ਆਲੂ ਦਾ ਛਿਲਕਾ ਤੁਹਾਡੀ ਬਲੀਚ ਦੀ ਤਰ੍ਹਾਂ ਕੰਮ ਕਰਦਾ ਹੈ। ਇਸ ਨੂੰ ਲਗਾਉਣ ਨਾਲ ਤੁਹਾਡੀ ਕਾਲੀ ਪਈ ਚਮੜੀ ਦਾ ਰੰਗ ਸੁਧਰਦਾ ਹੈ। ਆਲੂ ਦੇ ਛਿਲਕਿਆਂ ਨੂੰ ਸੁੱਟੋ ਨਾ, ਬਲਕਿ ਉਸ ਦਾ ਇਸਤੇਮਾਲ ਕਰੋ। ਨੰਬਰ 20, ਜੇਕਰ ਅਕਸਰ ਤੁਹਾਡੇ ਮੂੰਹ ਵਿੱਚ ਛਾਲੇ ਹੁੰਦੇ ਹਨ ਤਾਂ ਰੋਜ਼ਾਨਾ ਖਾਣਾ ਖਾਣ ਤੋਂ ਬਾਅਦ ਗੁੜ ਨੂੰ ਚੂਸਣਾ ਨਾ ਭੁੱਲੋ। ਇਸ ਤਰ੍ਹਾਂ ਕਰਨ ਨਾਲ ਛਾਲੇ ਦੂਰ ਹੋਣਗੇ। ਦੋਸਤੋ, ਇਹ ਨੁਸਖੇ ਸ਼ੁਰੂਆਤੀ ਇਲਾਜ ਲਈ ਬਿਹਤਰ ਹਨ। ਜੇਕਰ ਉੱਪਰ ਦਿੱਤੇ ਕੁਝ ਰੋਗਾਂ ਵਿੱਚ 2 ਤੋਂ 3 ਦਿਨਾਂ ਵਿੱਚ ਇਹ ਘਰੇਲੂ ਨੁਸਖੇ ਅਸਰ ਕਰਦੇ ਹਨ ਤਾਂ ਠੀਕ ਹੈ, ਨਹੀਂ ਤਾਂ ਆਪਣੇ ਡਾਕਟਰ ਨੂੰ ਜ਼ਰੂਰ ਦਿਖਾਓ। ਦੋਸਤੋ, ਉਮੀਦ ਹੈ ਕਿ ਤੁਹਾਨੂੰ ਸਾਡੀ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਵੀਡੀਓ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ 'ਚ ਹੋਰ ਜਾਣਕਾਰੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।